ਜੱਟਾ ਗਾਂਹ ਨੂੰ ਵਧਣੇ ਚਾਹੀਦੇ ਠੇਕੇ ਤੇ ਕਿਵੇਂ ਤੇਰੇ ਹਿਸਾਬ 'ਚ?
ਨਹੀਂ ਯਾਰ, ਮੇਰੇ ਹਿਸਾਬ ਨਾਲ ਤਾਂ।
ਅੱਜ ਬਣਿਆ ਪਨੀਰ, ਆਪਣੇ ਵੀ ਪਨੀਰ ਹੀ ਬਣਿਆ, ਵਿੱਚ ਫੋਨ ਆਈ ਜਾਂਦਾ ਸੋਹਣਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਹੋਰ ਦੱਸੋ ਕਿਵੇਂ ਹੋ, ਠੀਕ ਹੋ ਸਾਰੇ? ਤੇ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਬਾਈ ਅੱਜ ਆਪਾਂ ਵੱਢਣਾ ਆਪਣਾ 12 ਝੋਨਾ, ਤੇ ਵੱਢਣਾ ਤਾਂ ਬਾਈ ਆਪਾਂ ਕੱਲ ਸੀ, ਪਰ ਕੱਲ ਚਾਚੇ ਕੇ ਬਈ ਨਿਬੜਿਆ ਨਹੀਂ, ਉਹਨਾਂ ਦਾ ਝੋਨਾ ਸੀਗਾ ਡਿੱਗਿਆ ਥੋੜਾ ਜਿਹਾ। ਤੇ ਮੈਂ ਕਿਹਾ ਚੱਲ ਫਿਰ ਅੱਜ ਆਪਣੀ ਮਸ਼ੀਨ ਲੱਗੂ ਬਈ, ਹਜੇ ਤਾਂ 7:30 ਹੋਏ ਆ ਤੇ ਮਸ਼ੀਨ 10 ਵਜੇ ਤੋਂ ਪਹਿਲਾਂ ਤਾਂ ਚੱਲਣੀ ਨਹੀਂ ਬਈ, ਤਰੇਲ ਬਹੁਤ ਪਈ ਆ। ਤੇ ਅੱਜ ਆਪਾਂ ਬਈ ਆਪਾਂ ਨੂੰ ਇਕੱਲਿਆਂ ਨੂੰ ਵਢਾਉਣਾ ਪੈਣਾ ਝੋਨਾ, ਕਿਉਂਕਿ ਚੋਬਰ ਆਪਣੇ ਗਏ ਅੱਜ ਸਕੂਲ, ਕਿਉਂਕਿ ਬਈ ਸਕੂਲ ਵੀ ਜ਼ਰੂਰੀ ਆ, ਕਿਉਂਕਿ ਇਹ ਤਾਂ ਆਪਣੀ ਸਰਕਾਰੀ ਜੋਬ ਆ ਬਈ, ਜਦੋਂ ਮਰਜ਼ੀ ਜੁਆਇਨ ਕਰ ਲਈਏ। ਤੇ ਆਖਿਆ ਫਿਰ ਮੈਂ ਕਿਹਾ ਫਿਰ ਐਵੇਂ ਉਦੋਂ ਔਖੇ ਹੋਵਾਂਗੇ, ਤੇ ਉਹਨਾਂ ਟਾਈਮ ਮੈਂ ਕਿਹਾ ਬੰਨੇ ਵੱਢਦੇ ਆਪਾਂ, ਕਿਉਂਕਿ ਜੇ ਬੰਨਿਆਂ ਦਾ ਕੰਮ ਨਿਬੜ ਗਿਆ ਫਿਰ ਇਕੱਲੇ ਦਾਣੇ ਪਾਉਣ ਦਾ ਕੰਮ ਰਹਿ ਜਾਣਾ, ਉਹਨਾਂ ਕੁ ਤੱਕ ਬੰਦੇ ਨੇ ਸੰਭਾਲ ਹੀ ਲੈਣਾ। ਚਲੋ ਆਏ ਵੱਢਦੇ ਆ ਫਿਰ। ਲਓ ਬਾਈ ਆਪਾਂ ਡੀਜ਼ਲ ਲਿਆਂਦਾ, ਹੁਣ ਆਪਾਂ ਪਾਉਣੇ ਆ ਆਪਣੇ ਝੋਟੇ 'ਚ ਡੀਜ਼ਲ, ਤੇ ਪਾਉਣੇ ਆ ਦੇ ਮਗਰ ਟਰਾਲੀਆਂ, ਤੇ ਕਰਦੇ ਆ ਆਪਾਂ ਸ਼ੁਰੂ ਕੰਮ ਵਾਹਿਗੁਰੂ ਦਾ ਨਾਮ ਲੈ ਕੇ। ਆਪਾਂ ਪਾ ਲਿਆ ਤੇ ਹੁਣ ਆਪਾਂ ਚੱਲਦੇ ਆ, ਮਸ਼ੀਨ ਆਪਣੇ ਆ ਗਈ ਆ ਬਈ, ਇਹ ਕਟਰ ਕੁਟਰ ਲਾਈ ਜਾਂਦੇ ਸੀਗੇ। ਚਲੋ ਮਿਲਦੇ ਆ ਖੇਤ ਜਾ ਕੇ।
ਬਈ ਆਪਾਂ ਬੰਨਿਆਂ ਦਾ ਕੰਮ ਨਿਬੇੜਤਾ, ਬੰਨੇ ਖਾਲੇ ਨਾਲੋਂ ਤੇ ਮੋਟਰ ਕੋਲ ਆਪਾਂ ਬੰਨੇ ਵੱਢਤੇ ਆ, ਕਿਉਂਕਿ ਹੁਣ ਬਈ ਬੰਨੇ ਵੱਢੇ ਹੋਣਗੇ, ਹੁਣ ਆਪਾਂ ਦਾਣੇ ਪਾਉਣ ਦਾ ਕੰਮ ਰਹਿ।
ਤੇ ਰੋਟੀ ਖਾਣ ਲੱਗੇ ਅੰਮ੍ਰਿਤਪਾਲ, ਆਪਾਂ ਤਾਂ ਬਈ ਖਾ ਲਈ ਸੀ, ਕਹਿੰਦਾ ਮੈਂ ਰੋਟੀ ਖਾਧੀ ਨਹੀਂ। ਮੈਂ ਕਿਹਾ ਵੱਢ ਕੇ ਖਾ ਲਾਂਗੇ, ਤਾਂ ਨਹੀਂ ਰੋ ਟਾਈਮ ਲੱਗ ਗਿਆ ਨਾ ਵੱਢਣ ਦੇ, ਖਾ ਹੀ ਲਈਏ। ਹੁਣ ਅਸੀਂ ਫਿਰ ਰੁਕ ਗਏ ਸੀ ਰਸਤੇ 'ਚ ਇੱਥੇ ਘਰ ਕੋਲ, ਹੁਣ ਖਾਂਦੇ ਹਾਂ ਰੋਟੀ। ਤੇ ਟਰਾਲਾ ਆਪਣਾ ਤਿਆਰ ਆ ਤੇ ਮਸ਼ੀਨ ਵੀ ਬਸ ਲੱਗ ਗਈ ਸੀ। ਜਿਹੜਾ ਅੱਜ ਬਣਿਆ ਪਨੀਰ, ਆਪਣੇ ਵੀ ਪਨੀਰ ਹੀ ਬਣਿਆ, ਵਿੱਚ ਫੋਨ ਆਈ ਜਾਂਦਾ ਵੀ ਸਰਹੰਦ ਵਾਲੇ ਦਾ।
ਪਨੀਰ ਬਣਾਇਆ ਅੱਜ ਤਾਂ।
ਟੈਂਕ ਭਰ ਗਿਆ ਬਈ ਪਹਿਲਾਂ ਆਪਣਾ, ਬੜੇ ਮੌਕੇ ਤੇ ਆਏ ਆਪਾਂ ਟਰਾਲਾ ਲੈ ਕੇ ਵੀ ਬਣਾਈ ਜਾਂਦਾ ਰਾਹ ਹੁਣ ਦਾਣੇ ਪਾਉਣ ਵਾਸਤੇ। ਬਾਈ 12 ਦਾ ਝਾੜ ਵੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣਾ ਕਿੰਨਾ ਕੁ 12 ਝੋਨਾ ਨਿਕਲ ਰਿਹਾ। ਹਜੇ ਤਾਂ ਕੋਈ ਹਿਸਾਬ ਕਿਤਾਬ ਨਹੀਂ ਆਇਆ, ਇੱਕ ਟੈਂਕ ਪਿਆ ਤੇ ਆਪਾਂ ਨੂੰ ਪਤਾ ਨਹੀਂ ਕਿੰਨੇ ਵਾਰ ਡਾਈ ਚੱਲ ਗਏ, ਅੰਦਾਜ਼ਾ ਨਹੀਂ, ਗੇੜਾ ਤਾਂ ਨਹੀਂ ਆਇਆ ਜੀ।
ਗੇੜਾ ਆ ਗਿਆ।
ਗੇੜਾ ਤਾਂ ਉੱਥੇ ਹੋਊਗਾ ਜਾ ਕੇ, ਉੱਧਰ ਮੁੜੀਏ, ਉਹ ਉੱਥੋਂ ਮੁੜਨਾ ਨੇ ਜਿੰਮ ਦੇ ਕੋਲ। ਝੋਨਾ ਉਹ ਆਪਣਾ ਸੁੱਕਾ ਬਈ, ਸੁੱਖ ਚਾਹੀਦੀ ਆ ਵੀ ਹੋ ਸਕਦਾ ਅੱਜ ਸ਼ਾਮ ਨੂੰ ਜਾਂ ਕੱਲ ਤੱਕ ਭਰਾ ਦਈਏ ਆਪਾਂ। ਬਾਹਲੇ ਹਰਾ ਬੜਾ ਬੂਟਾ ਹੱਦੋਂ ਜ਼ਿਆਦਾ ਦੇਸੀ ਬੂਟਾ ਉਹ ਥੋੜਾ ਕਿਤੇ ਕਿਤੇ ਹੀ ਹੈਗੇ ਵਰਲਾ ਟਾਵਾਂ, ਜਿਵੇਂ ਕਿੱਲੇ 'ਚ 2-4 ਬੂਟੇ ਹੀ ਆ, ਬਾਹਲੇ ਨਹੀਂ ਗੇ। ਉਹਨਾਂ ਕੁ ਤਾਂ ਕਰਨਾ ਵੀ ਕੁਛ ਨਹੀਂ ਗਾ, ਇੰਨਾ ਕੁ ਤਾਂ ਆਪਾਂ ਚਲਾ ਵੀ ਦੇਵਾਂਗੇ। ਬਾਈ ਦੂਜਾ ਗੇੜਾ ਮੋੜ ਲਿਆ ਘੇਰਾ ਵਲ ਕੇ, ਤੇ 2-2.5 ਟੈਂਕ ਹੋ ਗਏ ਆਪਣੇ। ਝਾੜ ਮੈਨੂੰ ਠੀਕ ਲੱਗਦਾ ਬਈ 12 ਦਾ ਝਾੜ ਵੀ। ਕਿਆਰੇ 'ਚ ਰੂੜੀ ਪਈ ਹੋਈ ਆ ਤੇ ਪਰਾਲ ਦੇਖ ਲਓ ਹਰਾ, ਤੇ ਉਧਰ ਪਰਾਲ ਬਈ ਸੁੱਕਾ ਪਿਆ ਜਮਾਂ ਹੀ। ਹੁਣ ਘੇਰਾ ਸਿੱਧਾ ਕਰਦਾ, ਚੁੰਡ ਜੀ ਪੈਂਦੀ ਆ ਨਾ ਕਾਊਂਟਿੰਗ ਵਧੀਆ। ਲਓ ਬਈ, ਟਰੈਕਟਰ ਆ ਗਿਆ ਟਰਾਲੀ 'ਚ, 6-7 ਟਰੈਕਟਰ ਪੈ ਜਾਂਦੇ ਆ ਬਾਈ। ਗਾਂਹ ਨੂੰ ਵਧਣੇ ਚਾਹੀਦੇ ਠੇਕੇ ਤੇ ਕਿਵੇਂ ਤੇਰੇ ਹਿਸਾਬ 'ਚ?
ਨਹੀਂ ਯਾਰ, ਮੇਰੇ ਹਿਸਾਬ ਨਾਲ ਤਾਂ ਨਹੀਂ ਵਧਣੇ ਚਾਹੀਦੇ ਬਈ। ਗਾਂਹ ਨੂੰ ਝਾੜ ਤਾਂ ਮੰਦਾ ਯਾਰ, ਕਿਸੇ ਦਾ ਚੱਜ ਨਾਲ ਝਾੜ ਨਹੀਂ ਨਿਕਲਿਆ।
ਐਤਕੀ
ਉੱਤੋਂ ਆ ਹਨੇਰੀ ਜੀ ਨੇ ਸਿੱਟ ਤੇ, ਪਹਿਲੀ ਗੱਲ ਝਾੜ ਊਂ ਹੀ ਘੱਟ ਆ, ਕਈ ਥਾਈਂ ਕਟੋਲੀ ਬਹੁਤ ਪੈ ਗਈ ਆ,
ਬਾਕੀ ਆ ਡਿੱਗਣ ਨਾਲ ਨੁਕਸਾਨ, ਬੀਲ ਬਹੁਤ ਭੁਰੀ ਜਾਂਦੀ ਆ।
ਡਿੱਗਣਾ ਨੁਕਸਾਨ।
ਆਵੇ ਆਪਾਂ ਨੂੰ ਦੇਖਿਆ ਮਾੜੀ ਦੁੱਗੀ ਡਿੱਗੀ ਉੱਥੇ ਕਿੰਨਾ ਆਪਾਂ ਆਖਿਆ ਕਿਤੇ ਮਗਰ ਦਾਣੇ ਮਾਰਦੀ ਆ।
ਹਾਂ, ਬਹੁਤ ਬਹੁਤ ਨੁਕਸਾਨ ਆ ਬਈ। ਅਸਲ ਦੇ ਵਿੱਚ ਮੈਂ ਕਹਿੰਦਾ ਯਾਰ, ਮੂਰਖ ਆ ਬੰਦਾ ਜਿਹੜਾ ਠੇਕਾ ਵਧਾਉਂਦਾ ਬਈ ਜਾਂ ਵੱਧ ਕੇ ਰੱਖਦਾ ਕਈ ਤਾਂ ਬਈ ਕੋਈ ਫਾਇਦਾ ਤਾਂ ਹੈ ਨਹੀਂ, ਫਿਰ ਫਾਇਦਾ ਕੀ ਆ, ਮੁਫਤ ਹੀ ਸੀਰੀ ਲੱਗਣਾ।
ਹਾਂ ਠੀਕ। ਐਤਕੀ ਬਈ ਵਿਰਲਾ ਹੀ ਜਾਣਾ 70 ਨੂੰ ਦਾ
ਹਾਂ, ਵਿਰਲਾ ਹੀ ਵਿਰਲਾ ਹੀ ਬਈ।
ਬਹੁਤ ਵਿਰਲਾ ਹੀ।
ਤੇ ਤੁਸੀਂ ਹਿਸਾਬ ਲਾ ਕੇ ਵੇਖਿਓ ਸਾਰਾ ਕੱਲੀ ਕੱਲੀ ਚੀਜ਼ ਦਾ ਤੇ ਆਪਣਾ ਬਚਦਾ ਕੀ ਆ।
ਹਾਂ, ਜਿਵੇਂ ਹੁਣ ਵੈਸੇ 70-70 ਹਜ਼ਾਰ ਰੁਪਈਏ ਠੇਕੇ ਤੇ ਆ ਯਾਰ, ਕਿੰਨਾ ਉੱਤੇ ਖਰਚਾ, 15-18 ਹਜ਼ਾਰ ਤੱਕ ਖਰਚਾ ਹੀ ਆ ਜਾਂਦਾ।
ਹਾਂ, ਬਸ ਗੱਲ ਇਹ ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ, ਇੱਧਰੋਂ ਫੜੇ ਉੱਧਰ ਦੇ ਤੇ ਐਂ ਬਸ ਸਰਕਲ ਚੱਲੀ ਜਾਂਦਾ, ਲੱਦ ਪਲਾਦੀ ਆ, ਹੋਰ ਨਹੀਂ ਕੋ।
ਹਾਂ, ਲੱਦ ਪਲੱਦ ਜੀ ਹੋ ਜਾਂਦੀ ਬਾਹਾਂ, ਲੱਦ ਪਲਾਦੀ ਆ ਬਸ। ਜਾਂ ਉਦੋਂ ਦੋ ਕੁ ਦਿਨ ਚਾਅ ਚੜ੍ਹਦੇ, ਢੇਰ ਢੇਰ ਤੇ ਮੰਜਾ ਡਾਹੁਣੇ ਆਪਾਂ।
ਢੇਰ ਜਾਂ ਹਾਂ, ਜਦੋਂ ਆ ਜਾਂ ਸੈੱਟ ਦੀ ਆ ਨਾ ਟੈਂਕੀ ਟਰਾਲੀ ਚ, ਉਦੋਂ ਲੱਗਦਾ ਵੇਖਿਆ ਹੁਣ ਤਾਂ ਆਹ ਲੈ ਲਾਂਗੇ, ਉਹ ਲੈ ਲਾਂਗੇ, ਜਦੋਂ ਪੈਂਦੀ ਬੋਰੀਆਂ 'ਚ ਉਦੋਂ ਪਤਾ ਲੱਗਦਾ ਵੀ ਕੀ ਬਣ ਗਿਆ ਵਾ।
ਹਾਂ, ਮੰਡੀ 'ਚ ਪੀਪਾ ਲੈ ਜਾਂਦਾ ਖਿੱਚ ਕੇ ਆ।
ਹਾਂ, ਉਹ ਲੈ ਜਾਂਦਾ ਖਿੱਚ ਕੇ ਬਈ।
ਨਾਲੇ ਦੋ ਕੁ ਦਿਨ ਚੌਧਰ ਚਲਾ ਦਿੰਦੇ ਆ ਮੰਡੀ ਜਾ ਕੇ ਆਪਣੇ ਵਰਗੇ।
ਬਸ ਬਸ, ਉਹਦੇ ਵਾਸਤੇ ਹੀ ਆਪਾਂ ਇੰਨਾ ਤਾਮ ਜਾਮ ਚੱਕੀ ਫਿਰਦੇ ਆ।
ਬਸ। ਮੇਰੇ ਹਿਸਾਬ 'ਚ ਨਹੀਂ ਵਧਣੇ ਚਾਹੀਦੇ ਯਾਰ, ਚਾਹੀਦੇ ਵੀ ਨਹੀਂ ਵਧਣੇ ਠੇਕੇ ਨਾ।
ਨਹੀਂ, ਪਤਾ ਨਹੀਂ ਚਾਹੀਦੇ ਨਹੀਂ ਬਾਈ ਯਾਰ, ਮੈਂ ਤਾਂ ਮੂੰਹ ਕਹੀ ਜਾਂਦਾ, ਆਪਾਂ ਆਪ ਸਿਆਣੇ ਆ।
ਕੋਈ ਨਹੀਂ ਫਾਇਦਾ ਬਈ ਠੇਕੇ ਤੇ, ਇੰਨੇ ਮਹਿੰਗੇ ਠੇਕੇ ਤੇ ਰੱਖ ਕੇ।
ਕੋਈ ਫਾਇਦਾ ਨਹੀਂ ਬਾਈ ਠੇਕਾ ਇੰਨਾ ਮਹਿੰਗਾ ਲੈ ਕੇ ਕੋਈ ਵੀ ਫਾਇਦਾ ਨਹੀਂ, ਕੋਈ ਵੀ।
ਯਾਰ ਵਧਾਉਂਦੇ ਤਾਂ ਆਪਾਂ ਆਪ ਹੀ ਆ, ਕਿਹੜਾ ਮੂੰਹੋਂ ਮੰਗਦੇ ਆ, ਆਪਣੇ ਆਪ ਹੀ ਇੱਕ ਦੂਜੇ ਤੇ ਉਹ ਨਾ ਰੱਖ ਜੇ, ਉਹ ਨਾ ਰੱਖ ਜੇ।
ਆ ਯਾਰ ਹੁਣ ਮੰਨ ਲਾ ਤੇਰੇ ਕੋਲੇ ਆ ਵਾਹਣ, ਗਾਂਹ ਨੂੰ ਮੇਰੇ ਵਰਗਾ ਕਹਿੰਦਾ ਭੈਣ ਚ 5000 ਹੋਰ ਸਹੀ, ਕਾਲੀ ਥੱਲੋਂ ਦਾ ਕਢਾਵਾਂ ਮਸਲੇ ਆਹ।
ਹਾਂ, ਮੇਰੇ ਥੱਲੋਂ ਨਾ ਜਿਵੇਂ, ਹਾਂ ਹਾਂ ਕਢਾਈਏ ਤੇ ਹਾਂ ਉਹਦੇ ਥੱਲੋਂ ਕਢਾਈਏ ਆਪ ਹੀ ਆਪਾਂ। ਜੱਟ ਦਾ ਜੱਟ ਹੀ ਵੈਰੀ ਬਣਿਆ ਫਿਰਦਾ।
ਹਾਂ, ਜੱਟ ਦਾ ਜੱਟ ਹੀ ਵੈਰੀ ਆ ਤੇ ਨਿਕਲਦਾ ਕੁਛ ਨੀ ਗਾ। ਠੇਕੇ ਵਾਲੇ ਤਾਂ ਮੌਜ ਕਰਦੇ ਬਈ, ਅਗਲੇ ਘਰੇ ਬੈਠੇ ਚਿੱਟੇ ਪਾ ਕੇ ਅਗਲੇ।
ਉਹ ਤਾਂ ਬਈ ਹਾਂ, ਜਿਵੇਂ ਹੁਣ ਜਿੱਧਰ ਹੜ੍ਹ ਹੁੜ ਆਏ ਪਏ ਯਾਰ, ਠੇਕੇ ਵਾਲਿਆਂ ਨੂੰ ਕੀ ਵੀ ਮੈਂ ਨਾ ਕੋਈ ਹੋਊਗਾ ਵਿੱਚ ਸੀਗੇ ਇਨਸਾਨ, ਕਿਸੇ ਨੇ ਮਾਫ ਕੀਤਾ ਹੋਣਾ, ਠੇਕਾ ਠੂਕਾ ਛੱਡਿਆ ਹੋਣਾ।
ਹਾਂ ਹਾਂ, ਨਹੀਂ ਨਹੀਂ, ਕੋਈ ਦਇਆ ਨਾਲ ਹੋਊਗਾ ਨਹੀਂ। ਅਗਲੇ ਨੇ ਬਈ ਕਿਹਾ ਸਾਡਾ ਠੇਕਾ ਰੱਖ, ਅਗਲੇ ਦੀ ਕਈਆਂ ਦੀ ਬਈ ਆਹ ਦੀ ਵੀ ਗਈ ਆ ਇਹਨਾਂ ਚੱਕਰਾਂ 'ਚ ਹੀ ਬਈ ਵੱਧ ਵੱਧ ਕੇ ਠੇਕੇ ਤੇ।
ਹਾਂ, ਨਹੀਂ ਤਾਂ ਕੋਈ ਵਿਰਲੇ। ਹਾਂ, ਇਹ ਸਵਾਦ ਹੀ ਬੜਾ ਭੈੜਾ ਹੈ ਇਹਦਾ, ਜੀ ਨਹੀਂ ਕਰਦਾ।
ਹਾਂ, ਬਸ ਛੱਡਣ ਨੂੰ ਜੀਅ ਨਹੀਂ ਕਰਦਾ, ਅਗਲਾ ਕਹਿੰਦਾ ਯਾਰ ਇੱਥੇ ਹੀ ਹੋਈਏ।
ਅਗਲਾ ਕਹਿੰਦਾ ਚੱਲ ਕੁਛ ਤਾਂ ਵਿਹਲੇ ਵੀ ਫਿਰਨਾ ਹੀ ਆ, ਕੁਛ ਕਰੋ, ਪਰ ਨਹੀਂ।
ਹਾਂ, ਪਰ ਬਈ ਸਾਰੇ ਮੈਂ ਤਾਂ ਇਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਸਾਰੇ ਸਮਝਦਾਰੀ ਤੋਂ ਕੰਮ ਲਓ ਮੇਰੇ ਵੀਰ, ਇੱਕ ਦੂਜੇ ਨਾਲ ਏਕਤਾ ਯੂਨਿਟੀ ਬਣਾ ਕੇ ਰੱਖੋ।
ਨਾ ਸਹੀ ਆ।
ਤੇ ਬਈ ਠੇਕੇ ਠੀਕ ਆ, ਸੋਚ ਕੇ ਵਾਹਣ ਰੱਖਿਓ ਜਦੋਂ ਵੀ ਤੁਸੀਂ ਹੁਣ ਵਾਹਣ ਰੱਖਣਾ ਵੀ ਕੀ ਬਚੂਗਾ ਕੀ ਨਹੀਂ, ਐਤਕੀ ਵਾਲਾ ਸਿਸਟਮ ਤੁਸੀਂ ਸੋਚ ਲਿਆ ਜੇ।
ਗਾਂ ਬਈ ਝੋਨਾ ਵੀ ਨਹੀਂ ਚੱਕ ਰਿਹਾ ਨਾ, ਕਿੰਨੀ ਸਖਤਾਈ ਐ ਕਿ ਮੰਡੀਆਂ 'ਚ ਰੁਲੀ ਜਾਂਦੇ ਆ ਨਾ ਜੱਟ।
ਹਾਂ, ਗੱਲ ਇਹ ਵੀ ਹੈ ਨਾ ਬਈ ਮੰਡੀ 'ਚ ਵੀ ਘਟਦਾ ਇਹ ਤਾਂ, ਜਦੋਂ ਤੋਂ ਵੱਢ ਲਿਆ ਘਟ ਹੀ ਜਾਣਾ ਪਿਆ।
ਜਿਹੜਾ ਉੱਤੇ ਪੁੱਛਦਾ ਬਈ ਮੰਡੀਆਂ 'ਚ ਨਗੋਚਾ ਉਹ ਕਰੀ ਜਾਂਦੇ ਆ।
ਨਾ ਕੋਈ ਨਹੀਂ ਪੁੱਛਦਾ ਬਈ। ਹਾਂ, ਨਾ ਨਾ ਬਈ, ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਦਾ ਧਿਆਨ ਰੱਖੋ ਇਸ ਚੀਜ਼ ਦਾ।
ਹਾਂ,
ਗਾਂਹ ਨੂੰ ਇਹ ਚੀਜ਼ ਜਦੋਂ ਬੋਲੀ ਦਿੰਦੇ ਆ ਜਾਂ ਵਾਹਣ ਰੱਖਦੇ ਆ, ਉਦੋਂ ਇਹ ਚੀਜ਼ ਨੋਟਸ 'ਚ ਰੱਖਿਆ ਕਰੋ।
ਫਾਇਦਾ ਨਹੀਂ ਬਈ। ਤੇਰਾ ਦਿਮਾਗ ਜ਼ਰੂਰ ਮਗਰ ਜ਼ਰੂਰ ਕੈਲਕੂਲੇਟਰ ਕਰਿਆ ਕਰੋ ਬਈ, ਆਪਾਂ ਨੂੰ ਕੀ ਆ ਤੇ ਮਾਂ ਵੀ ਮਗਰਲੇ ਸਾਲ ਆਪਣੇ ਨਾਲ ਕੀ ਹੋਇਆ ਸੀ, ਬਚਿਆ ਕੀ ਨਹੀਂ।
ਹਾਂ, ਮੈਂ ਕਿਹਾ ਜ਼ਰੂਰ ਘੁਮਾਇਆ ਕਰੋ ਰੀਲ ਵੀ ਕੀ ਬਚਿਆ ਕੀ ਨਹੀਂ, ਕਿਉਂਕਿ ਆਪਾਂ ਇਸੇ ਚੱਕਰ 'ਚ ਹੀ ਬਸ ਐਤਕੀ ਸਹੀ ਐਤਕੀ ਸਹੀ, ਉਹ ਸਾਲਾ ਉਹ ਵਾਲਾ ਇੱਕ ਸਾਲ ਹੀ ਨਹੀਂ ਆਉਂਦਾ।
ਬਾਕੀ ਯਾਰ ਡਾਈ ਨਾਲ ਦੇਖ ਲਾ, ਡੀਏਪੀ ਨਾਲ ਕਿੰਨਾ ਰਾਸ਼ਨ ਦੇਈ ਜਾਂਦੇ ਨੇ, 600-700 ਦਾ ਸਮਾਨ ਹੀ ਲੈ ਵੱਖਰਾ ਹੀ।
ਡਾਈ ਕਿੱਥੇ ਪਹੁੰਚ ਗਈ ਆ। ਹਾਂ, ਡੀਏਪੀ ਨਾਲ ਬਈ, ਹਾਂ, 2-2.5 ਹਜ਼ਾਰ 'ਚ ਆਪਾਂ ਨੂੰ ਡੀਏਪੀ ਦੀ ਬੋਰੀ ਪੈਣੀ ਹੈ।
ਹਾਂ,
ਹੈਂ, ਡੀਏਪੀ ਨਹੀਂ ਪਾਉਂਦੇ ਕਣਕ ਨਹੀਂ ਚੰਗੀ ਹੋਣੀ।
ਕਣਕ ਨਹੀਂ ਹੁੰਦੀ। ਹਾਂ, ਡੀਏਪੀ ਦਾ
ਫਿਰ ਹੋਰ ਹਰੇਕ ਸਮਾਨ, ਰੇਹ ਸਪਰੇ, ਹਰ ਇੱਕ ਚੀਜ਼ ਤਾਂ ਚੜੀ ਜਾਂਦੀ ਆ ਤੇ ਨਾਲ ਹੀ ਆਪਾਂ ਠੇਕਾ ਚੜਾਈ ਜਾਂਦੇ ਆ ਤੇ ਫਸਲਾਂ ਦੇ ਰੇਟ ਕੋਈ ਖਾਸ ਵੱਧ ਨਹੀਂ ਰਹੇ।
ਚੜੀ ਜਾਂਦੀ ਹੈ। ਹੋਰ ਰੌਲਾ ਸਰ ਯਾਰ, ਹੁਣ ਝੋਨਾ ਕੀ ਲੈ 60-70 ਰੁਪਈਏ ਝੋਨਾ ਵਗਿਆ।
ਬਾਈ ਜੀ, ਮੈਂ ਅੱਜ ਤੋਂ 7-8 ਸਾਲ ਪਹਿਲਾਂ 18-19 ਚ ਸ਼ਾਮਲਾਟ ਵਾਲਾ ਵਾਹਣ ਇੱਥੇ ਰੱਖਿਆ ਸੀ 7.5 ਕਿੱਲੇ, ਤੇ ਮੇਰੇ ਕੋਲੇ 30.5 ਕੇ 31 ਹਜ਼ਾਰ ਨੂੰ ਸੀਗਾ।
ਹਾਂ ਹਾਂ, ਤੇ ਹੁਣ ਵਾਹਣ ਦੇਖ ਲਓ 60,000 ਤੋਂ ਟੱਪ ਗਿਆ।
ਤੇ ਬਾਈ ਉਹਦੇ ਵਿੱਚੋਂ ਮੈਨੂੰ ਅੱਧੀ ਕਣਕ ਬਚੀ ਸੀਗੀ, ਅੱਧੀ ਕਣਕ ਪੂਰੀ ਵਧੀਆ ਫਸਲ ਕਰਕੇ, ਕਿਉਂ ਮੈਂ ਖਰਚਾ ਵੀ ਨਹੀਂ ਬਾਹਲਾ ਕੀਤਾ ਸੀ।
ਹਾਂ,
ਤੇ ਅਗਲੇ ਸਾਲ ਉਹੀ ਵਾਹਣ 55,000 ਤੇ ਜਾਵੜਾ, ਤੇ ਹੁਣ ਉਹੀ ਵਾਹਣ 60, 65, 70 ਹਜ਼ਾਰ ਤੇ ਆ। ਤੇ ਕੋਈ ਫਸਲ ਦੇ ਰੇਟ 'ਚ ਕੋਈ 200-400 ਵਧਿਆ ਹੋਣਾ, ਕੋਈ ਖਾਸ ਫਰਕ ਨਹੀਂ ਪਏਗੇ।
ਮੈਂ ਇੰਨਾ ਕੀ ਵਧਿਆ,
ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਠੇਕਾ ਇੰਨਾ ਵੱਧ ਗਿਆ, ਡੀਜ਼ਲ ਖਰਚੇ ਵੱਧ ਗਏ ਆ, ਲਾਉਣ ਵਾਲਿਆਂ ਦੀ ਲੇਬਰ ਵੱਧ ਗਈ ਆ, ਜਿਹੜੀ ਉਦੋਂ 2000 2500 ਸੀ, ਹੁਣ 4-5 ਹਜ਼ਾਰ ਆ।
ਵੱਧ ਗਿਆ ਤੇ ਹਾਂ, 4500 ਚੱਲਿਆ ਐਤਕੀ ਆਪਣੇ 4500 ਰੁਪਈਆ।
ਹਾਂ, ਤੇ ਰੇਹਾਂ ਸਪਰੇਆਂ ਦੇ ਰੇਟ ਵੱਧ ਗਏ ਆ, ਲਾਲੇ ਤਾਂ ਬਣੀ ਜਾਂਦੇ ਆ ਬਾਈ, ਠੀਕ ਆ, ਤੇ ਆਪਾਂ ਡਾਊਨ ਹੁੰਦੇ ਜਾਂਦੇ ਇਹਨਾਂ ਚੱਕਰਾਂ ਦਾ।
ਬਸ ਸੋਚ ਸਮਝ ਕੇ ਜਰਾ ਚੱਲੋ, ਲੋੜ ਨਹੀਂ ਜ਼ਰੂਰਤ ਹੀ ਨਹੀਂ ਯਾਰ।
ਸੋ ਸਮਝ ਕੇ ਚੱਲੋ ਵੀਰ, ਆਪਣਾ ਇਹੀ ਸੁਨੇਹਾ ਕਿਸਾਨ ਭਰਾਵਾਂ ਨੂੰ ਵੀ ਸਾਰੇ ਕਿਸਾਨ ਭਰਾ ਸੋਚ ਸਮਝ ਕੇ ਠੇਕਾ ਦੇਣ, ਠੇਕਾ ਵਧਾਉਣ।
ਹੂੰ ਹੂੰ ਬਸ ਦੇਣਾ ਆ।
ਤੇ ਤੁਸੀਂ ਇਹ ਸੋਚਿਆ ਕਰੋ ਵੀ ਤੁਹਾਡਾ ਵੀ ਕੁਛ ਬਣ ਜਿਆ ਕਰ, ਤੁਸੀਂ ਸਾਲ ਭਰ ਭੈਣ ਚੋ ਮਿਹਨਤ ਕਰਨੀ ਆ, ਸਾਧਨ ਭੰਨਣੇ ਆ, ਭਕਾਈ ਕਰਨੀ, ਸਾਰੇ ਟਾਈਮ ਦੇਣਾ, ਸਾਲਾ ਸਾਲ ਬਹੁਤ ਹੁੰਦਾ ਬਾਈ, ਸਾਲ ਭਰ ਦਾ ਟਾਈਮ ਤੁਸੀਂ ਦੇਣਾ ਤੇ ਫਿਰ ਵੀ ਤੁਹਾਨੂੰ ਕਿੱਲਾ ਭੈਣ ਚੋ 10,000 ਰੁਪਈਆ ਵੀ ਨਾ ਛੱਡੇ, 20-25 ਹਜ਼ਾਰ ਰੁਪਈਆ ਵੀ ਛੱਡੇ ਤਾਂ ਬਹੁਤ ਹਿਸਾਬ ਦਾ ਹੀ ਆ, ਕੋਈ ਬਾਹਲਾ ਜ਼ਿਆਦਾ ਨਹੀਂ ਗਾ।
ਹਾਂ ਬਸ, ਹਾਂ, ਬਚੇ ਵੀ ਕੁਛ ਯਾਰ, ਚਾਰ ਛਿੱਲੜ ਬਚੇ ਨੇ ਤਾਂ ਫਾਇਦਾ ਕੀ। ਹੂੰ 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 ਸਹੀ ਹੈ, ਬਾਹਲਾ ਜ਼ਿਆਦੇ ਨਹੀਂ।
ਹਾਂ, 20-25 ਹਜ਼ਾਰ ਰੁਪਈਆ ਛੱਡਦਾ ਕਿੱਲਾ, ਫੇਰ ਜੇ ਪੂਰੀ ਦੋਵੇਂ ਫਸਲਾਂ ਫੱਬ ਜਾਣ, ਤੇ ਦੋਵੇਂ ਫਸਲਾਂ ਕਦੇ ਵੀ ਫੱਬਦੀਆਂ ਨਹੀਂ, ਇੱਕ ਫਸਲ 'ਚ ਕੱਚ ਰਹਿ ਜਾਂਦਾ।
ਹੂੰ ਨਹੀਂ ਬਾਬਾ, ਰਹਿ ਜਾਂਦਾ।
ਕਿੱਡਾ ਕੋਈ ਤੜਿਆ ਕਿਸਾਨ ਹੋਵੇ ਬਈ, ਇੱਕ ਫਸਲ 'ਚ ਕੱਚ ਰਹਿ ਜਾਂਦਾ, ਜਾਂ ਵਾਹਣ ਬਾਹਲਾ ਚੰਗਾ ਹੋਵੇ, ਆਪਾਂ ਕਹਿ ਨਹੀਂ ਸਕਦੇ ਗੇ।
ਨਹੀਂ ਸਰ, ਝਾੜ ਵੀ ਸਾਰੇ ਚੰਗੇ ਮਾਰੇ ਵਾੜ, ਝਾੜ ਸਭ ਬਰਾਬਰ ਹੀ ਆ।
ਹਾਂ, ਤੇ
ਕਿਸ ਜਿੰਨਿਆਂ ਨੇ ਵੱਢਿਆ ਕਿਸੇ ਨੇ ਨਹੀਂ ਕਿਹਾ ਮੇਰੇ ਬਈ 75 ਨਿਕਲਿਆ, 80 ਨਿਕਲਿਆ।
ਹਾਂ, ਐਂ ਬਈ ਜਦੋਂ ਮਾਰ ਵੱਜ ਜਾਂਦੀ ਹੈ ਤੇ ਬਾਅਦ 'ਚ ਉਹ ਗੱਲ ਆ ਵੀ ਕਈ ਵਾਰੀ ਤਾਂ ਪੱਲਿਓਂ ਦੇਣ ਵਾਲਾ ਕੰਮ ਵੀ ਹੋ ਜਾਂਦਾ।
ਹੂੰ
ਬਾਕੀ ਬਈ ਘਾਲੀ ਮੇਰੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਦਾ ਕੰਮ 'ਚ।
ਨਹੀਂ ਫਾਇਦਾ ਹੀ ਨਹੀਂ ਬਈ, ਨਹੀਂ ਕੋਈ ਫਾਇਦਾ ਨਹੀਂ ਬਈ ਆਪਾਂ ਨੂੰ ਤਾਂ ਡੱਕਿਆ ਦੀ ਕਿ ਬਈ ਪੱਲੋਂ ਹੀ ਪੈਣੇ ਆ ਇਸ ਵਾਰ ਤਾਂ, ਕੋਈ ਮਰਜ਼ੀ ਫੜਾ ਮਰ ਜਾਏ, ਮੈਂ ਇੰਨੇ ਬਚ ਕੇ ਮੈਨੂੰ ਇਹਨੇ, ਪਰ ਇਹਦੇ ਕੇ ਪੱਲੋਂ ਪੈਣੇ।
ਹਾਂ,
ਉਹ ਜੇ ਕਣਕ ਚੰਗੀ ਮਹਾਰਾਜ ਨੇ ਲਾਤਾ ਸੀਜ਼ਨ ਚ, ਕਣਕ ਦਾ ਸਮਾਂ ਚੰਗਾ ਲੱਗ ਗਿਆ, ਫਿਰ ਹੋ ਸਕਦਾ ਪੂਰਾ ਪੱਲਾ ਹੋ ਜੇ ਆਪਣਾ।
ਪੂਰਾ ਪੱਲਾ ਹੋ ਜੇ, ਫਿਰ ਵੀ ਪੂਰਾ ਪੱਲਾ ਹੀ ਹੋਇਆ ਤਾਂ ਬਾਈ ਕੀ ਹੋਇਆ
ਪੂਰਾ ਪੱਲਾ ਹੀ ਹੋਣਾ ਬਾਈ। ਹਾਂ, ਪੂਰਾ ਪੱਲਾ ਹੀ। ਜੇ ਆਪਦੀ ਮਿਹਨਤ ਪਾਈਏ, ਆਪਾਂ ਪੈਟਰੋਲ ਮੋਟਰਸਾਈਕਲ ਦਾ ਪਾਈਏ, ਫਿਰ ਤਾਂ ਬਾਈ ਕੁਛ ਵੀ ਨਹੀਂ ਬਚਦਾ।
ਫਿਰ ਤਾਂ ਵੱਜਦਾ ਹੀ ਕੁਛ ਨਹੀਂ ਆ ਯਾਰ। ਬਾਈ ਯਾਰ ਅੱਜ ਕੱਲ੍ਹ ਦਿਹਾੜੀਦਾਰ ਬੰਦਾ ਬਾਈ ਜੀ ਤੁਹਾਨੂੰ ਵੀ ਪਤਾ 400-500 ਰੁਪਈਆ ਦਿਹਾੜੀ ਲੈਂਦਾ ਤੇ 10-15 ਹਜ਼ਾਰ ਤਾਂ ਇੱਕ ਬੰਦੇ ਦਾ ਬਣਦਾ, ਤੇ ਇੱਕ ਟੱਬਰ ਦੇ ਦੋ ਦੋ ਤਿੰਨ ਤਿੰਨ ਜੀ ਇਸੇ ਕੰਮ 'ਚ ਹੀ ਰਹਿੰਦੇ ਆ, ਕਿਤੇ ਪਾਣੀ ਛੱਡ ਲਿਆ, ਕਿਤੇ ਇੱਧਰ ਜਾ ਵੜੇ ਉੱਧਰ ਜਾ ਵੜੇ।
ਹਾਂ, ਬਣਦਾ ਬਾਈ। ਹਾਂ ਹੂੰ
ਤੇ ਮੰਨ ਕੇ ਚੱਲੋ ਤੁਸੀਂ ਵੀ ਮਹੀਨਾ ਬਣਦਾ 10,000 ਇੱਕ ਬੰਦੇ ਦਾ, ਤੇ ਬੰਦੇ ਦਾ ਹੀ ਲੱਗੇ ਸਾਲ ਦਾ 1,20,000 ਬਣਦਾ।
ਹਾਂ ਬਾਈ, 1.5-1.5 ਲੱਖ ਰੁਪਏ ਲਈ ਜਾਂਦੇ ਆ, 1.5-1.5 ਲੱਖ ਰੁਪਏ।
1.5-1.5 ਲੱਖ ਲੈਂਦੇ ਆ ਨਾ ਸੀਰੀ ਨਾਲੇ।
ਹਾਂ, ਉਹ ਤਾਂ ਖਰਚੇ ਪਾਈ।
ਤੇ 1.5 ਲੱਖ ਦਾ ਬੰਦੇ ਦਾ, ਤੇ ਬਾਕੀ ਜਿਹੜਾ ਆਪਾਂ ਸਾਧਨ ਹਾਂ
ਹਾਂ, ਬਾਕੀ ਉਹ ਤਾਂ ਮਿਹਨਤ ਤੇ ਲੈਂਦੇ ਆਪਦੇ, ਪਰ ਪੈਂਦੇ ਤਾਂ ਖਰਚੇ ਦਾ ਖਰਚ ਵਿੱਚ ਗਿਣਿਆ ਹੀ ਜਾਣਾ ਨਾ।
ਖਰਚੇ ਤਾਂ ਬੰਦੇ 'ਚ ਗਿਣੇ ਹੀ ਜਾਣੇ ਯਾਰ, ਆਪਾਂ ਨਹੀਂ ਕਿਸੇ ਦੀ ਮਿਹਨਤ ਨੂੰ ਨਹੀਂ ਮਾੜਾ ਕਹਿੰਦੇ, ਮਿਹਨਤ ਤਾਂ ਬਹੁਤ ਚੰਗੀ ਆ, ਮਿਹਨਤ ਦੀ ਖੱਟੀ ਖਾਣੀ ਆ ਆਪਾਂ ਵੀ ਤੇ ਉਹ ਵੀ ਖਾਂਦੇ ਵਿਚਾਰੇ, ਪਰ ਆਪਾਂ ਇੱਕ ਖਰਚਾ ਕਹਿੰਦੇ ਆ।
ਹਾਂ, ਆਪਾਂ ਕਿਹੜਾ, ਹਾਂ, ਉਹ ਮਿਹਨਤ ਨੂੰ ਨਹੀਂ ਮਾੜਾ। ਹਾਂ। ਹੂੰ ਹੂੰ ਹੂੰ
ਸੋ ਇਸੇ ਕਰਕੇ ਬਈ ਪੂਰਾ ਧਿਆਨ ਦੇਣ ਦੀ ਲੋੜ ਆ ਇਹਨਾਂ ਚੀਜ਼ਾਂ ਤੇ, ਕਿਸਾਨ ਭਰਾਵਾਂ ਨੂੰ ਇਕਜੁੱਟ ਹੋਣ ਦੀ ਲੋੜ ਆ।
ਸਹੀ ਗੱਲ ਆ। ਗੱਲ ਠੀਕ ਆ।
ਸੋਚੋ ਬਈ।
ਲੋ ਬਈ, ਟਰਾਲਾ ਹੋ ਗਿਆ ਆਪਣਾ ਫੁੱਲ ਤੇ ਹੁਣ ਆਪਾਂ ਟਰਾਲੀ 'ਚ ਪਵਾਵਾਂਗੇ ਦਾਣੇ।
ਕੱਲ੍ਹ ਵਾਲੀ ਗੱਲ ਬਣ ਗਈ ਆ।
ਕੱਲ ਵਾਂਗੂ ਟਰਾਲਾ ਆਪਾਂ ਫੁੱਲ ਕਰ ਲਿਆ ਬਈ।
ਟਰਾਲੀ ਫੁੱਲ ਕਰਕੇ ਫਿਰ ਤੁਰਦੇ ਆ ਆਪਾਂ।
ਮੈਂ ਹੁਣ ਤੁਰਦੇ ਆ, ਟਰਾਲੀ ਇਕੱਠੇ ਲੈ ਚੱਲਾਂਗੇ, ਬਾਅਦ ਚ ਟਰਾਲੀ 'ਚ ਪੈ ਹੀ ਜਾਣਾ।
ਮੈਂ ਤਾਂ ਆਹੀ ਲੈ ਕੇ ਜਾਣਾ।
4.75 ਕਿੱਲੇ ਥਾਂ ਬਈ, ਝਾੜ ਐਤਕੀ ਠੀਕ ਆ, ਜੇ ਝਾੜ ਚੰਗੇ ਹੁੰਦੇ ਬਈ ਫਿਰ ਪੈਣਾ ਨਹੀਂ ਸੀ ਇਹਨਾਂ 'ਚ।
ਉਹ ਸੱਚ ਉਹ ਦੂਜਾ ਉਹਨੇ ਆਪਾਂ ਨੂੰ ਸੁਨੇਹਾ ਦਿੱਤਾ ਸੀ,
ਇੱਕ ਉਹ 55 ਖੜਾ ਆਪਣੇ ਬੇਲੀ ਦਾ ਯਾਰ, ਮੈਂ ਤਾਂ ਟਰਾਲੀ ਮੰਗੀ ਕੱਲੀ, ਉਹ ਕਹਿੰਦਾ ਬਈ ਤੂੰ ਟਰੈਕਟਰ ਵੀ ਰੱਖ ਲੈ, ਲਾ ਲਾ ਗੇੜਾ, ਕੋਈ ਨਹੀਂ ਤੂੰ ਛੱਡਿਆ ਹੀ।
ਉਹ ਬਹੁਤ ਵਧੀਆ ਬੰਦਾ ਯਾਰ ਕਹਿੰਦਾ ਬਈ।
ਬੰਦਾ ਬਹੁਤ ਵਧੀਆ ਬਈ ਉਹ ਵੀ।
ਤੇ ਟਰਾਲੀ 'ਚ ਨਾ ਇਹਦੇ 'ਚ ਮਾੜਾ ਜਿਹਾ ਥੱਲੇ ਆਪਾਂ ਵਿੱਚ ਕਹਿੰਦੇ ਆਪਣੇ ਬੋਰੀਆਂ ਪਈਆਂ।
ਇਹ ਸਵਰਨੇ ਦਾ ਬਈ ਆਪਣੇ ਗਵਾਂਢੀ ਦਾ ਟਰੈਕਟਰ ਮੈਂ ਤਾਂ ਟਰਾਲੀ ਮੰਗੀ ਸੀ ਕੱਲੀ, ਉਹ ਕਹਿੰਦਾ ਬਾਈ ਕੋਈ ਨਹੀਂ ਟਰੈਕਟਰ ਹੀ ਰੱਖ ਲੈ ਯਾਰ, ਤੂੰ ਗੱਲ ਕਿਹੜੀ ਹੈ। ਮੈਂ ਕਿਹਾ ਠੀਕ ਹੈ ਬਾਈ, ਧੰਨਵਾਦ ਤੇਰਾ ਯਾਰ। ਤੇ ਹੁਣ ਆਪਾਂ ਬਾਈ ਇਹ ਟਰਾਲੀ ਕਰਾਉਣ, ਟਰਾਲੀ 'ਚ ਪਾਉਂਦੇ ਆ, ਦੇਖਦੇ ਆ ਟਰਾਲੀ ਭਰਦੀ ਹੈ ਤੇ ਕਿੰਨੀ ਕੀ ਕੁਛ ਆ। ਭਰ ਜੂ ਟਰਾਲੀ ਤੇ ਨਹੀਂ?
ਆਰਾਮ ਨਾਲ ਬਈ, ਆਰਾਮ ਨਾਲ ਭਰਨੀ ਚਾਹੀਦੀ ਆ ਪੂਰੀ ਟੀਸੀ ਕੱਢ ਕੇ, ਪੰਗਾ ਲਾ ਕੇ।
ਠੀਕ, ਓਕੇ, ਠੀਕ ਹੈ।
ਵਾਹਣ ਬਹੁਤ ਰਹਿੰਦਾ ਅਜੇ, 2 ਕਿੱਲੇ ਰਹਿੰਦੇ ਆ ਅਜੇ।
ਹਾਂ, 1.5 ਕਿੱਲਾ ਹੋਊ ਮੇਰਾ, 1.5 ਤੋਂ 1.25 ਦੇ ਹੋਊਗਾ। ਠੀਕ ਆ। ਲਓ ਬਈ ਟਰਾਲਾ ਫੁੱਲ ਉਧਰ ਪਾਈ ਜਾਂਦੇ ਪਏ ਟਰਾਲੀ 'ਚ। ਟਰਾਲੀ ਇੱਕ ਟੈਂਕ ਦੇ ਵਿੱਚ ਤਿੰਨ ਟੈਂਕ ਪੈ ਗਏ, ਇੱਕ ਟੈਂਕ ਪੈ ਜਾਂਦਾ, ਮੰਗਾ ਲਾ ਕੇ ਭਰ ਜਾਂਦੀ। ਇੱਕ ਟੈਂਕ ਦੀ ਕੱਚੀ ਰਹਿ ਗਈ ਆਪਣੀ ਟਰਾਲੀ, ਇੱਕ ਟੈਂਕ ਆਪਣਾ ਘਟ ਗਿਆ ਬਈ। ਆਪਣਾ ਹੁਣ ਲੀਆਂ ਤੋਂ ਲੰਘਦਾ, ਦੇਖਦੇ ਆ ਕੀ ਕਰਦਾ। ਲੀਆਂ ਤਾਂ ਵੱਡੇ ਗਏ ਸਾਡੇ। ਨੱਪ ਕੇ ਰੱਖ, ਨੱਪ ਕੇ ਰੇਸ। ਲੈ ਗਿਆ ਝੋਟਾ, ਲੈ ਗਿਆ ਝੋਟਾ। ਲਓ ਬਈ, ਚੌਥਾ ਟੈਂਕ ਆ ਗਿਆ ਟਰਾਲੀ 'ਚ, 6-7 ਟੈਂਕ ਪੈ ਜਾਂਦੇ ਬਾਈ।
ਮਾੜੇ ਥਾਂ ਤੇ
ਇਹਦਾ ਇਹ ਪਤਾ ਕਿਵੇਂ ਲੱਗਦਾ ਹੋਊ ਇਹਨਾਂ ਨੂੰ ਕਿ ਲੱਗ ਜਾਂਦਾ ਵੀ ਐ ਹਾਂ ਹਾਈਬ੍ਰਿਡ ਆ?
ਲੱਗ ਜਾਂਦਾ ਇਹਨਾਂ ਨੂੰ ਸਾਰਾ ਪਤਾ, ਦਾਣਿਆਂ ਦਾ ਵੇਖ ਲੈਂਦੇ ਆ ਇਹ।
ਫਰਕ ਹੋਊਗਾ ਨਾ ਬੜਾ।
ਮੰਡੀ ਦਾ ਕਾਫੀ ਭਰੀ ਪਈ ਐ, ਮਾਲ ਚੱਕਿਆ ਵੀ ਜਾਂਦਾ ਨਾਲ ਦੀ ਨਾਲ। ਆਪਣਾ ਬਈ ਉਹ ਬੜਾ ਟਰਾਲਾ।
ਹਾਂ ਵਧੀਆ ਨਾਲ ਦੀ ਨਾਲ ਚੱਕੀ ਜਾਂਦਾ ਰਾਹ
ਹਾਂ,
ਕਾਲਾ ਬਹੁਤ ਪਿਆ। ਜਿੱਦੇ ਆਪਾਂ ਉੱਦੇ ਵੱਢਿਆ ਉੱਥੋਂ ਹਨਾ, ਉੱਦੇ ਮੈਨੂੰ ਲੱਗਦਾ ਇੱਧਰ ਹੀ ਸੀਗੀਆਂ ਦੋ ਕੁ ਢੇਰੀਆਂ ਹੀ ਆ ਬਸ।
ਨਹੀਂ ਉਧਰ ਪਰੇ ਤਾਂ ਉਦੋਂ ਦਾ ਹੀ ਪੈ ਸੀ ਉਹ ਜਿਹੜਾ ਭਰਿਆ ਹੋਣਾ।
ਅੱਛਾ।
ਪਾਪਾ ਫਿਰਦਾ। ਉਹ ਵੀ ਟਰਾਲਾ ਆਪਣਾ ਆਉਣ ਲੱਗਾ ਲੈਣ, ਅਗਲੇ ਆਂਦੇ ਸੀ ਮੰਡੀ। ਦੇਖੋ ਬਈ, ਇੰਨਾ ਸੁੱਕਾ ਝੋਨਾ, ਅੱਧਾ ਟਰਾਲਾ ਆਪਣੇ ਆਟੋਮੈਟਿਕ ਆਪ ਹੀ ਲੈ ਜਾਣਾ।
बोरा लिया रे, बोरा लिया। ए पलिया लिया रे।
ਪੱਲੀ ਖਿੱਚ ਲੈ ਆ, ਪੱਲੀ ਖਿੱਚ ਲੈ ਪੱਲੀ।
रे सर हम दो खाना पलिया को लागो रे।
ਬੋਰਾ ਲਿਆ, ਬੋਰਾ ਇੱਧਰ ਰਲ ਗਿਆ ਝੋਨਾ, ਰਲ ਗਿਆ, ਰਲ ਗਿਆ, ਰਲ ਗਿਆ, ਰਲ ਗਿਆ। ਲੈ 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 ਜਲਦੀ।
ਹਾਂ ਲੋ ਭਈਆ ਤੇ ਹਾਰ ਲਾਈ ਜਾਂਦੇ ਆ।
ਹਾਂ ਬਈ, ਇਹ ਵੇਖ ਲੈ ਬਈ, ਮਾਰ ਲੜਾਈ ਜਾਂਦਾ ਲੇਬਰ ਯਾਰ, ਹੁਣ ਕੀ ਕਰੂ ਇੱਥੇ ਆ ਕੇ। ਲੈ ਫੜ ਲਓ ਇਹਨਾਂ ਨੂੰ ਆ ਕੇ, ਪੰਜਾਬੀ ਆ ਜਾਓ।
ਦਾਰਾ ਭੋਰਾ ਕੋਈ ਲਿਆਉਂਦਾ ਹੀ, ਉਹ ਜਮਾਂ ਸਾਫ ਟਰੈਕਟਰ ਲਿਆਉਂਦਾ ਜਮਾਂ ਜੈਨੂਅਨ।
ਉਹ ਵੀ ਝੋਟਾ ਹੁਣ ਕਰੂਗਾ ਆਰਾਮ ਆਪਣਾ। ਬਹੁਤ ਕੰਮ ਕੀਤਾ ਵਿਚਾਰੇ ਨੇ ਅੱਜ। ਉਹਨਾਂ ਲੱਗੂ ਆਪਦੇ ਤੇ ਡਰਾਈਵਰ। ਚਲੋ ਵੀ ਆਉਂਦੇ ਲੱਗਦਾ ਵੀ ਝੋਟੇ ਨੂੰ ਆ ਵੀ ਬਈ ਆਪਾਂ ਬਨਸਪਤੀ ਵੇਚਣੀ ਆ।